ਪਠਾਨਕੋਟ ਵਿੱਖੇ ਵਾਰਡ ਨੰਬਰ ਪੈਂਤੀ ਮੀਰਪੁਰ ਕਲੋਨੀ 'ਚ ਲੋਕਾਂ ਦੇ ਵੱਲੋਂ ਨਗਰ ਨਿਗਮ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ, ਇਸ ਪਿੱਛੇ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਛੇ ਮਹੀਨੇ ਤੋਂ ਲਗਾਤਾਰ ਪਰੇਸ਼ਾਨ ਨੇ ਸੀਵਰੇਜ ਦੀ ਸਮੱਸਿਆ ਤੋਂ, ਤੇ ਸੀਵਰੇਜ ਦੀ ਸਮੱਸਿਆ ਦੇ ਨਾਲ ਪਾਣੀ ਜਿਹੜਾ ਹੈ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਦੇ ਅੱਗੇ ਜਾ ਕੇ ਜਿਹੜਾ ਹੈ ਉਹ ਠਹਿਰਦਾ ਹੈ, ਜਿਸ ਦੇ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਹੈ ਉਹ ਇੱਥੇ ਬਣਿਆ ਹੋਇਆ ਹੈ। ਤੇ ਲੋਕਾਂ ਨੇ ਕਿਹਾ ਹੈ ਕਿ ਨਗਰ ਨਿਗਮ ਨੂੰ ਜਿਹੜਾ ਹੈ ਲਗਾਤਾਰ ਸ਼ਿਕਾਇਤ ਵੀ ਕੀਤੀ ਹੈ, ਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ ਹੈ। ਤੇ ਉਹਨਾਂ ਨੇ ਕਿਹਾ ਕਿ ਜੇਕਰ ਇਸੇ ਤਰ੍ਹਾਂ ਦੇ ਹਾਲਾਤ ਬਣੇ ਰਹੇ ਤਾਂ ਸਾਡੇ ਵੱਲੋਂ ਪ੍ਰਦਰਸ਼ਨ ਜਿਹੜਾ ਉਹ ਤਿੱਖਾ ਕੀਤਾ ਜਾਵੇਗਾ, ਅਸੀਂ ਅੱਗੇ ਤੱਕ ਜਾਵਾਂਗੇ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਦੇ ਵੱਲੋਂ ਤਸਵੀਰਾਂ ਵੀ ਲਈਆਂ ਗਈਆਂ ਨੇ ਤੇ ਲੋਕਾਂ ਦੇ ਨਾਲ, ਵਾਰਡ ਵਾਸੀਆਂ ਦੇ ਨਾਲ ਮੀਰਪੁਰ ਕਲੋਨੀ ਵਾਰਡ ਨੰਬਰ ਪੈਂਤੀ ਦੇ ਵਿੱਚ ਪਹੁੰਚ ਕੇ ਗੱਲਬਾਤ ਕੀਤੀ ਗਈ ਹੈ, ਤੇ ਜਿੱਥੇ ਲੋਕਾਂ ਨੇ ਜਿਹੜੀ ਹੈ ਮੰਗ ਕੀਤੀ ਹੈ ਕਿ ਸੀਵਰੇਜ ਦੀ ਸਮੱਸਿਆ ਨੂੰ ਜਲਦ ਤੋਂ ਜਲਦ ਜਿਹੜਾ ਹੈ ਠੀਕ ਕੀਤਾ ਜਾਵੇ।
ਕੀ ਨਾਮ ਆਪਣਾ?
ਮੇਰਾ ਨਾਮ ਕੁਲਜੀਤ ਸਿੰਘ ਹੈ ਜੀ।
ਸਰ, ਕਿਹੜੀ ਜਗ੍ਹਾ ਹੈ?
ਇਹ ਮੀਰਪੁਰ ਕਲੋਨੀ ਪਠਾਨਕੋਟ ਹੈ ਜੀ।
ਸਰ, ਕੀ ਸਮੱਸਿਆ ਆ ਰਹੀ ਤੁਹਾਨੂੰ?
ਇਹ ਜੀ ਸੀਵਰੇਜ ਦਾ ਪਾਣੀ ਇੱਥੇ ਬਹੁਤ ਜ਼ਿਆਦਾ ਇਕੱਠਾ ਹੋਇਆ ਦਾ, ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਕਦੋਂ ਦੀ ਅਸੀਂ ਕੰਪਲੇਂਟ ਕਰ ਰਹੇ ਹਾਂ।
ਕਿੰਨੀ ਦੇਰ ਦੀ ਸਮੱਸਿਆ ਤੁਹਾਨੂੰ?
ਇਹ ਕੋਈ ਛੇ ਮਹੀਨੇ ਹੋ ਗਏ ਜੀ।
ਕੋਈ ਨਹੀਂ ਆ ਰਿਹਾ?
ਕੋਈ ਨਹੀਂ ਆ ਰਿਹਾ ਜੀ ਇੱਥੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਪ੍ਰਸ਼ਾਸਨ ਅੱਗੇ ਕਿ ਸਾਡਾ ਇਹ ਮਸਲਾ ਹੱਲ ਕੀਤਾ ਜਾਏ।
ਪਾਣੀ ਦਾ ਨਿਕਾਸ ਆ ਕੋਈ ਨਹੀਂ।
ਸਾਡਾ ਸ਼ੋਰੂਮ ਹੈਗਾ ਜੀ ਇਹ, ਤੇ ਕੱਲ ਨੂੰ ਫਿਰ ਨਹੀਂ ਆ ਤੇ ਪਾਣੀ ਖੜਾ ਹੋਇਆ ਦਾ, ਕੱਲ ਨੂੰ ਬਹਿ ਜਾਏਗਾ, ਕੁਛ ਹੋ ਜਾਏਗਾ, ਕਿਹਨੂੰ ਅਸੀਂ ਕਵਾਂਗੇ ਜਾ ਕੇ? ਸਾਡੀ ਇਹੀ ਮੰਗ ਹੈਗੀ ਕਿ ਇਹਨੂੰ ਠੀਕ ਕੀਤਾ ਜਲਦੀ ਜਲਦੀ ਤੋਂ ਜਲਦੀ।
ਵਿਕਾਸ ਗੁਪਤਾ ਜੀ।
ਸਰ, ਕੀ ਦਿੱਕਤ ਆ ਰਹੀ ਹੈ ਜੀ ਮੁਹੱਲੇ ਦੇ?
ਸਫਾਈ ਬਿਲਕੁਲ ਨਹੀਂ, ਕੋਈ ਕੇਅਰ ਨਹੀਂ ਕਰਦਾ, ਨਾ ਕੋਈ ਸਫਾਈ ਵਾਲਾ ਆਂਦਾ। ਕਾਫੀ ਟਾਈਮ ਤੋਂ ਆਪੇ ਪੈਸੇ ਦੇ ਕੇ ਹੀ ਕੰਮ ਕਰਾਉਂਦੇ ਪਏ ਆ ਸਾਰਾ। ਨਾਲੀਆਂ ਦੇਖੋ ਹਾਲ ਭਰੀ ਹੋਈਆਂ ਸਾਰੀਆਂ।
ਕਿੰਨੀ ਦੇਰ ਦੀ ਸਮੱਸਿਆ ਸਰ?
ਇਹ ਦੋ ਤਿੰਨ ਸਾਲ ਤੋਂ ਆਂਦੀ ਪਈ ਪ੍ਰੋਬਲਮ।
ਕੋਈ
ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦਾ ਨਹੀਂ, ਪੱਲੋਂ ਦੇ ਕੇ ਪੈਸੇ ਖਰਚਦੇ ਪਏ ਆ। ਜਿਹੜਾ ਆਂਦਾ ਸਫਾਈ ਕਰਨ ਵਾਲਾ, ਉਹ ਕਹਿੰਦਾ ਜੀ ਪੈਸੇ ਦੋ ਤੇ ਕੰਮ ਕਰ ਦਾਂਗੇ।
ਮੇਰਾ ਨਾਮ ਚਰਨ ਸਿੰਘ ਆ ਜੀ।
ਸਰ, ਕਿਹੜੀ ਜਗ੍ਹਾ ਹੈ?
ਇਹ ਮੀਰਪੁਰ ਕਲੋਨੀ the and ਆ।
ਕ- ਸਰ, ਕੀ ਦਿੱਕਤ ਆ ਰਹੀ ਹੈ?
ਤੇ ਦਿੱਕਤ ਆ ਰਹੀ, ਮੇਰੇ ਜਿਹੜਾ ਸ਼ੋਰੂਮ ਆ ਜੀ, ਇਹਦੇ ਚਾਰ ਚੁਫੇਰੇ ਪਾਣੀ ਖੜਾ ਵਾ ਤੇ ਕੋਈ ਪ੍ਰਸ਼ਾਸਨ ਕੋਈ ਕੋਈ ਧਿਆਨ ਨਹੀਂ ਦਿੰਦਾ। ਇਹ ਜਿਹੜਾ ਸੀਵਰ ਵਾ, ਉਹ ਵੀ ਬਿਲਕੁਲ ਬੰਦ ਪਿਆ, ਸਾਡਾ ਕੋਈ ਪਾਣੀ ਨਹੀਂਗਾ। ਇਹ ਦੋ ਤਿੰਨ ਘਰਾਂ ਦਾ ਪਾਣੀ ਸਾਰਾ, ਉਹਦੇ ਵਿੱਚ ਇੰਨੀ ਪ੍ਰੋਬਲਮ ਆਉਂਦੀ ਹੈ ਹਿਸਾਬ ਕੋਈ ਨਹੀਂ। ਸਾਡੀਆਂ ਨੀਹਾਂ ਬਹਿ ਸਕਦੀਆਂ, ਕੁਝ ਵੀ ਹੋ ਸਕਦਾ।
ਸਰ, ਇਹ ਕਦੋਂ ਦੀ ਸਮੱਸਿਆ ਆ ਰਹੀ ਹੈ?
ਇਹ ਮੇਰੇ ਖਿਆਲ ਘੱਟੋ ਘੱਟ ਵੀ ਤੇ ਛੇ ਮਹੀਨੇ ਹੋ ਗਏ ਆ, ਮਤਲਬ ਕੋਈ ਨਹੀਂ ਇੱਥੋਂ ਕੋਈ ਚੁੱਕਣ ਡਿਆ।
ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ?
ਹਾਂਜੀ, ਕੋਈ ਬੰਦਾ ਨਹੀਂ।
ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕੰਪਲੇਨ ਨਹੀਂ ਕੀਤੀ ਜੀ ਅੱਜ ਕੋਈ। ਇਹ- ਇਹਨਾਂ ਇਹਨਾਂ ਨੂੰ ਕਰੀ ਦੀ ਆ ਆਪਣੇ ਰਾਜੂ ਪ੍ਰਧਾਨ ਨੂੰ, ਉਹ ਵਿਚਾਰੇ ਨੂੰ ਕੋਈ ਪ੍ਰੋਬਲਮ ਹੋਰ ਅੱਗੇ ਹੋਈ ਦੀ ਆ ਤੇ ਕੋਈ ਇੱਥੇ ਕੋਈ ਆਸੜੇ ਕੋਈ ਵੀ ਨਹੀਂ ਸਾਡਾ ਮੰਗ ਕਰਦੇ ਆ ਕਿ ਸਾਨੂੰ ਪਾਣੀ ਦਾ ਕੋਈ ਇਲਾਜ ਕੀਤਾ ਜਾਏ, ਪਾਣੀ ਦਾ ਜਿਹੜਾ।
ਹੁਣ ਕੀ ਮੰਗ ਕਰਦੇ ਹੋ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.